ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸਾਹਿਬਜ਼ਾਦਾ ਫਤਿਹ ਸਿੰਘ ਸੇਵਕ ਜਥਾ VERKA ਵੱਲੋਂ ਇਹ ਜਿਹੜੀ ਵੀਡੀਓ ਬਣਾ ਕੇ ਆਪ ਦੇ ਸਨਮੁਖ ਰੱਖ ਰਿਹਾ ਵਾ, ਇਹ ਸਾਧ ਸੰਗਤ ਸਰਕਾਰੀ ਨਰਸਰੀ ਆ। ਅਸੀਂ ਹਰ ਸਾਲ ਜਿਹੜਾ ਵਾ 100-150 ਬੂਟਾ ਜਿਹੜਾ ਵਾ ਕਿਤੇ ਨਾ ਕਿਤੇ ਅਰੇਂਜ ਕਰਕੇ ਖੜ ਕੇ ਲਾਉਂਦੇ ਆ, ਤੇ ਲਾਉਂਦੇ ਵੀ ਸੜਕਾਂ ਦੇ ਉੱਤੇ ਆ ਜਾਂ ਇੱਦਾਂ। ਹਾਲਾਂਕਿ ਉਹ ਬੂਟੇ ਜਿਹੜੇ ਸਰਕਾਰ ਕੋਲ ਹੀ ਰਹਿਣੇ ਆ, ਉਹ ਵੀ ਬੂਟੇ ਸਰਕਾਰ ਦੇ ਹੀ ਆ, ਪਰ ਇੱਥੇ ਸਾਨੂੰ ਸਰਕਾਰੀ ਨਰਸਰੀ ਦੇ ਵਿੱਚੋਂ ਬੂਟੇ ਲੈਣ ਵਾਸਤੇ ਇਹ ਸਾਡੇ ਕੋਲ ਪੈਸੇ ਮੰਗਣ ਡੇ। ਅਸੀਂ ਦਿਹਾੜੀਦਾਰ ਬੰਦੇ ਇੱਕ ਸੇਵਾ ਭਾਵਨਾ ਰੱਖ ਕੇ ਵੀ ਨਹੀਂ ਯਾਰ, ਪ੍ਰਕਿਰਤੀ ਦਾ ਨੁਕਸਾਨ ਹੋ ਰਿਹਾ, ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ, 33% ਬੂਟੇ ਲੱਗਣੇ ਚਾਹੀਦੇ ਆ, 5% ਵੀ ਨਹੀਂ ਬੂਟੇ ਆਪਣੇ। ਇਸ ਚੀਜ਼ ਦਾ ਜਿਹੜਾ ਸਰਕਾਰ ਨੂੰ ਸਗੋਂ ਚਿੰਤਾ ਦਾ ਵਿਸ਼ਾ ਵਾ, ਸਰਕਾਰ ਨੂੰ ਇਹ ਚੀਜ਼ਾਂ ਸਗੋਂ ਫ੍ਰੀ ਦੇਣੀਆਂ ਚਾਹੀਦੀਆਂ, ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ ਵਾ ਵੀ ਲਾਓ ਵੱਧ ਤੋਂ ਵੱਧ ਜਿੰਨੇ ਲੱਗਦੇ ਆ। ਅਸੀਂ ਦਿਹਾੜੀਆਂ ਤੋੜ ਕੇ ਆਪਣੀ ਸੇਵਾ ਕਰਦੇ ਹਾਂ ਇੱਕ ਵੀ ਚਲੋ ਯਾਰ ਮਨੁੱਖਤਾ ਦੀ ਸੇਵਾ ਵਾ, ਪਰ ਇੱਥੇ ਜਿਹੜਾ ਸਾਨੂੰ ਉਹ ਬੂਟਾ ਜਿਹੜਾ 24 ਰੁਪਈਏ ਦਾ ਬੂਟਾ ਸੁਣਾਇਆ ਜਾ ਰਿਹਾ, ਉਹ ਵੀ ਉੱਥੇ ਪੈਸੇ ਦੇ ਕੇ। ਸੋ ਮੇਰੀ ਬੇਨਤੀ ਹੱਥ ਜੋੜ ਕੇ ਗੁਰੂ ਪਿਆਰਿਓ, ਇਹ ਜਿਹੜੇ ਬੂਟੇ ਆਪਾਂ ਸਾਨੂੰ ਮਿਲਣੇ ਜਿਹੜੇ ਇਹ ਆਸਾਨ ਹੋਣੇ ਚਾਹੀਦੇ ਆ, ਇਹ ਸਾਨੂੰ ਮੁੱਲ ਨਹੀਂ ਮਿਲਣੇ ਚਾਹੀਦੇ, ਸਾਨੂੰ ਫ੍ਰੀ ਮਿਲਣੇ ਚਾਹੀਦੇ, ਕਿਉਂਕਿ ਇਹ ਬਾਅਦ ਦੇ ਵਿੱਚ ਬੂਟੇ ਸਰਕਾਰ ਨੇ ਹੀ ਵੱਢਣੇ ਆ। ਕੋਈ ਜੇ ਅਸੀਂ ਲੈਣਾ ਤੇ ਇਹ ਬੂਟੇ ਲਾਉਣੇ ਆ ਜਾਂ ਸੂਇਆਂ ਤੇ ਬੂਟੇ ਲਾਉਣੇ ਆ, ਅਸੀਂ ਕੋਈ ਇਹਨਾਂ ਬੂਟਿਆਂ ਦੇ ਮਾਲਕ ਨਹੀਂ ਬਣ ਜਾਣਾ। ਤੇ ਇਹ ਕਿੱਦਾਂ ਦੀ ਵਿਡੰਬਣਾ ਵਾ ਵੀ ਇੱਕ ਤੇ ਪ੍ਰਕਿਰਤੀ ਦਾ ਵਿੱਚ ਇੰਨਾ ਨੁਕਸਾਨ ਹੋਣ ਡਿਆ, ਮਨੁੱਖਤਾ ਤ੍ਰਾਹਿ ਤ੍ਰਾਹਿ ਕਰਨ ਡਈ, ਬਿਮਾਰੀਆਂ ਨਾਲ ਮਰਨ ਡਈ ਆ। ਇਹ ਬੂਟੇ ਜਿਹੜੇ ਸਾਨੂੰ ਫ੍ਰੀ ਮਿਲਣੇ ਚਾਹੀਦੇ ਆ, ਸਰਕਾਰ ਦੇ ਕੋਲ ਹੀ ਬੂਟੇ ਜਾਣੇ ਆ ਤੇ ਸਾਨੂੰ ਇਹ ਮੁੱਲ ਮਿਲ ਰਹੇ ਆ। ਇੰਨੀਆਂ ਕੁ ਬੇਨਤੀਆਂ ਮੇਰੀਆਂ ਸਰਕਾਰ, ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਆ ਵੀ ਇਹ ਬੂਟੇ ਜਿਹੜੇ ਸਾਨੂੰ ਫ੍ਰੀ ਮਿਲਣੇ ਚਾਹੀਦੇ ਆ। ਅਸੀਂ ਸੇਵਾ ਭਾਵਨਾ ਰੱਖ ਕੇ ਇਹ ਕੰਮ ਕਰਨਾ ਚਾਹੁੰਦੇ ਆ, ਪਰ ਜੇ ਸਾਨੂੰ ਬੂਟੇ ਮਿਲਣਗੇ ਤੇ ਫੇਰ ਹੀ ਕਰਾਂਗੇ। ਸੋ ਆ ਜਿੰਨੇ ਵੀਰ ਜਾ ਰਹੇ ਆ ਬੂਟੇ ਲੈ ਕੇ, ਸਾਰੇ ਜਿਹੜੇ ਆ ਇਦਾਂ ਹੀ ਮਤਲਬ ਮੁੱਲ ਲੈ ਕੇ ਜਾ ਰਹੇ ਆ। ਸਾਧ ਸੰਗਤ, ਇਹ ਸਾਨੂੰ ਵੇਖਣਾ ਪੈਣਾ ਵਾ ਵੀ ਸਾਡੇ ਬਣਨ ਕੀ ਡਿਆ ਵਾ। ਭੁੱਲਾਂ ਚੁੱਕਾਂ ਦੀ ਖਿਮਾ ਇਹ ਕਰਿਓ। ਸਰਕਾਰ ਅੱਗੇ ਮੇਰੀ ਬੇਨਤੀ ਵੀ ਉਪਰਾਲਾ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।